ਇਹ ਐਕਸੀਡੈਂਟ ਇੱਕ ਤਾਂ ਮੇਨ ਜਾ ਰਹੀ ਸੀ ਗੱਡੀ, ਦੂਜੀ ਗੱਡੀ ਸਾਈਡ ਤੋਂ ਆਈ ਆ, ਉਹਨੇ ਗੱਡੀ ਨੇ ਟੱਕਰ ਮਾਰੀ ਤੇ ਗੱਡੀ ਪਲਟ ਗਈ।
ਕਿਹੜੀ ਗੱਡੀ ਸੀ ਦੂਜੀ?
ਕਰੇਟਾ।
ਤੇ ਪਹਿਲੀ ਕਿਹੜੀ ਗੱਡੀ ਸੀ?
ਪਹਿਲੀ ਦਾ ਸਵਿਫਟ।
ਸਵਿਫਟ। ਤੇ ਇਹ 'ਚ ਚਲਾ ਕੌਣ ਰਿਹਾ ਸੀਗਾ ਇਹ?
ਇਹਨਾਂ ਨੂੰ ਇਹ ਨਹੀਂ ਪਤਾ ਜੀ।
ਲੇਡੀ ਤੁਸੀਂ ਦੱਸਦੇ ਸੀਗੇ ਜਿੱਦਾਂ।
ਨਹੀਂ, ਲੇਡੀਜ਼ ਨਹੀਂ ਚਲਾ ਰਹੀ, ਦੋਨੇ ਜੈਂਟਸ ਚਲਾ ਰਹੇ ਸੀ, ਲੇਡੀਜ਼ ਪਿੱਛੇ ਬੈਠੀ ਸੀ, ਉਹਦੇ ਸੱਟ ਲੱਗੀ ਹੈ।
ਹਾਂ। ਅੱਛਾ, ਉਹਦੇ ਸੱਟਾਂ ਲੱਗੀਆਂ? ਕਿੰਨੇ ਲੋਕ ਇੰਜਰਡ ਹੋਏ ਜੀ ਇਹ 'ਚ?
ਇਹਦੇ ਵਿੱਚ ਇੱਕ ਇੰਜਰਡ ਹੋਇਆ।
ਉਹਨੂੰ ਕਿੱਥੇ ਭੇਜਿਆ?
ਕਿੱਥੇ ਲੈ ਕੇ?
ਹਸਪੀਟਲ, ਮਾਹਲ ਹਸਪੀਟਲ।
ਮਾਹਲ ਹਸਪੀਟਲ।
ਤੇ ਹੁਣ ਕਿੱਦਾਂ ਦੀ ਕੰਡੀਸ਼ਨ ਆ ਬਾਕੀ ਜਿਹੜੇ?
ਬਾਕੀ ਠੀਕ ਨੇ ਜੀ।
ਉਹਨਾਂ ਦੇ ਲੇਡੀ ਦੇ ਸਟਿਚਸ ਲੱਗੇ ਆ, ਬਾਕੀ ਉਹ ਐਕਸਰੇ ਵਗੈਰਾ।
ਹਾਂਜੀ।
ਉਹਨਾਂ ਦੇ ਸਟਿਚਸ ਲੱਗੇ ਆ, ਬਾਕੀ ਉਹ ਕੋਈ ਸਕੈਨ ਸਕੂਨ ਕਰਕੇ ਦੇਖਣਗੇ ਤਾਂ ਫਿਰ ਪਤਾ ਲੱਗੂਗਾ। ਆਮ ਨਾਟ।
ਤੁਸੀਂ ਕੌਣ?
ਅਸੀਂ ਤਿੰਨੋਂ ਟੀਚਰ ਹਾਂ ਸਕੂਲ ਦੇ, ਅਸੀਂ ਆ ਰਹੇ ਸੀਗੇ।
ਇਹ ਨਾਲ ਸੀਗੇ।
ਮੈਂ ਨੌ ਆਪਣਾ ਡਰਾਈਵਿੰਗ ਸੀਟ ਤੇ ਮੇਰੇ ਫਰੈਂਡ ਬੈਠਾ ਸੀਗਾ ਜਿਹੜੇ ਚਲਾ ਰਹੇ ਦਲਜੀਤ ਸਿੰਘ, ਮੈਂ ਦੂਸਰੀ ਸਾਈਡ ਸੀਗਾ, ਮੈਡਮ ਪਿੱਛੇ ਬੈਠੇ ਸੀਗੇ।
ਹੋਇਆ ਕਿੱਦਾਂ ਐਕਸੀਡੈਂਟ?
ਸਰ ਕੁਛ ਨਹੀਂ ਪਤਾ, ਇੱਧਰੋਂ ਗੱਡੀ ਆਈ ਹੈ, ਮੈਨੂੰ ਤਾਂ ਇੰਨਾ ਹੀ ਪਤਾ। ਉਸ ਤੋਂ ਬਾਅਦ ਗੱਡੀ ਟੇਢੀ ਸੀਗੀ, ਅਸੀਂ ਇੱਕ ਦੂਜੇ ਦੇ ਉੱਤੇ ਡਿੱਗੇ ਹੋਏ ਸੀ, ਧੂੰਆਂ ਉੱਠ ਰਿਹਾ ਸੀ, ਲੋਕਾਂ ਨੇ ਆ ਕੇ ਗੱਡੀ ਸਿੱਧੀ ਕੀਤੀ, ਬਸ ਆਹੀ ਪਤਾ ਜੀ।
ਕੁਛ ਨਹੀਂ ਪਤਾ ਲੱਗਿਆ?
ਨਹੀਂ ਜੀ, ਕੁਛ ਨਹੀਂ ਸਮਝ ਲੱਗੀ।
ਗੱਡੀ ਸਾਈਡ ਤੇ
ਬਸ ਮੈਂ ਗੱਡੀ ਮਾੜੀ ਜਿਹੀ ਸਾਈਡ ਤੋਂ ਦੇਖੀ ਆ, ਮੈਂ ਤਾਂ ਸੋਚਿਆ ਸੀ ਕੱਟ ਮਾਰ ਕੇ ਲੰਘ ਜੂਗੀ, ਮੈਨੂੰ ਨਹੀਂ ਪਤਾ ਸੀ ਕੀ ਹੋਏਗਾ। ਬੰਦੇ ਨੂੰ ਪਤਾ ਥੋੜ੍ਹੀ ਹੁੰਦਾ ਜੀ।
ਬਾਕੀ ਬਚਾਅ ਬਾਕੀ ਸਾਰਾ ਦਾ।
ਆ ਮੇਰੇ ਤਾਂ ਮਾੜੀ ਮੋਟੀ ਖਰੋਂਚ ਆ, ਉਹ ਮੁੰਡੇ ਦੇ ਹੱਥ 'ਤੇ ਸੱਟ ਲੱਗੀ, ਮੈਡਮ ਦੇ ਸਿਰ 'ਚ ਆ, ਉਹ ਕਿੰਨੀ ਆ ਉਹ ਤਾਂ ਡਾਕਟਰ ਹੀ ਦੱਸੂਗਾ ਜੀ, ਮੈਨੂੰ ਨਹੀਂ ਪਤਾ ਜੀ।
ਇਹ ਐਕਸੀਡੈਂਟ ਇੱਕ ਤਾਂ ਮੇਨ ਜਾ ਰਹੀ ਸੀ ਗੱਡੀ, ਦੂਜੀ ਗੱਡੀ ਸਾਈਡ ਤੋਂ ਆਈ ਆ, ਉਹਨੇ ਗੱਡੀ ਨੇ ਟੱਕਰ ਮਾਰੀ ਤੇ ਗੱਡੀ ਪਲਟ ਗਈ।
ਕਿਹੜੀ ਗੱਡੀ ਸੀ ਦੂਜੀ?
ਕਰੇਟਾ।
ਤੇ ਪਹਿਲੀ ਕਿਹੜੀ ਗੱਡੀ ਸੀ?
ਪਹਿਲੀ ਦਾ ਸਵਿਫਟ।
ਸਵਿਫਟ। ਤੇ ਇਹ 'ਚ ਚਲਾ ਕੌਣ ਰਿਹਾ ਸੀਗਾ ਇਹ?
ਇਹਨਾਂ ਨੂੰ ਇਹ ਨਹੀਂ ਪਤਾ ਜੀ।
ਲੇਡੀ ਤੁਸੀਂ ਦੱਸਦੇ ਸੀਗੇ ਜਿੱਦਾਂ।
ਨਹੀਂ, ਲੇਡੀਜ਼ ਨਹੀਂ ਚਲਾ ਰਹੀ, ਦੋਨੇ ਜੈਂਟਸ ਚਲਾ ਰਹੇ ਸੀ, ਲੇਡੀਜ਼ ਪਿੱਛੇ ਬੈਠੀ ਸੀ, ਉਹਦੇ ਸੱਟ ਲੱਗੀ ਹੈ।
ਹਾਂ। ਅੱਛਾ, ਉਹਦੇ ਸੱਟਾਂ ਲੱਗੀਆਂ? ਕਿੰਨੇ ਲੋਕ ਇੰਜਰਡ ਹੋਏ ਜੀ ਇਹ 'ਚ?
ਇਹਦੇ ਵਿੱਚ ਇੱਕ ਇੰਜਰਡ ਹੋਇਆ।
ਉਹਨੂੰ ਕਿੱਥੇ ਭੇਜਿਆ?
ਕਿੱਥੇ ਲੈ ਕੇ?
ਹਸਪੀਟਲ, ਮਾਹਲ ਹਸਪੀਟਲ।
ਮਾਹਲ ਹਸਪੀਟਲ।
ਤੇ ਹੁਣ ਕਿੱਦਾਂ ਦੀ ਕੰਡੀਸ਼ਨ ਆ ਬਾਕੀ ਜਿਹੜੇ?
ਬਾਕੀ ਠੀਕ ਨੇ ਜੀ।
ਉਹਨਾਂ ਦੇ ਲੇਡੀ ਦੇ ਸਟਿਚਸ ਲੱਗੇ ਆ, ਬਾਕੀ ਉਹ ਐਕਸਰੇ ਵਗੈਰਾ।
ਹਾਂਜੀ।
ਉਹਨਾਂ ਦੇ ਸਟਿਚਸ ਲੱਗੇ ਆ, ਬਾਕੀ ਉਹ ਕੋਈ ਸਕੈਨ ਸਕੂਨ ਕਰਕੇ ਦੇਖਣਗੇ ਤਾਂ ਫਿਰ ਪਤਾ ਲੱਗੂਗਾ। ਆਮ ਨਾਟ।
ਤੁਸੀਂ ਕੌਣ?
ਅਸੀਂ ਤਿੰਨੋਂ ਟੀਚਰ ਹਾਂ ਸਕੂਲ ਦੇ, ਅਸੀਂ ਆ ਰਹੇ ਸੀਗੇ।
ਇਹ ਨਾਲ ਸੀਗੇ।
ਮੈਂ ਨੌ ਆਪਣਾ ਡਰਾਈਵਿੰਗ ਸੀਟ ਤੇ ਮੇਰੇ ਫਰੈਂਡ ਬੈਠਾ ਸੀਗਾ ਜਿਹੜੇ ਚਲਾ ਰਹੇ ਦਲਜੀਤ ਸਿੰਘ, ਮੈਂ ਦੂਸਰੀ ਸਾਈਡ ਸੀਗਾ, ਮੈਡਮ ਪਿੱਛੇ ਬੈਠੇ ਸੀਗੇ।
ਹੋਇਆ ਕਿੱਦਾਂ ਐਕਸੀਡੈਂਟ?
ਸਰ ਕੁਛ ਨਹੀਂ ਪਤਾ, ਇੱਧਰੋਂ ਗੱਡੀ ਆਈ ਹੈ, ਮੈਨੂੰ ਤਾਂ ਇੰਨਾ ਹੀ ਪਤਾ। ਉਸ ਤੋਂ ਬਾਅਦ ਗੱਡੀ ਟੇਢੀ ਸੀਗੀ, ਅਸੀਂ ਇੱਕ ਦੂਜੇ ਦੇ ਉੱਤੇ ਡਿੱਗੇ ਹੋਏ ਸੀ, ਧੂੰਆਂ ਉੱਠ ਰਿਹਾ ਸੀ, ਲੋਕਾਂ ਨੇ ਆ ਕੇ ਗੱਡੀ ਸਿੱਧੀ ਕੀਤੀ, ਬਸ ਆਹੀ ਪਤਾ ਜੀ।
ਕੁਛ ਨਹੀਂ ਪਤਾ ਲੱਗਿਆ?
ਨਹੀਂ ਜੀ, ਕੁਛ ਨਹੀਂ ਸਮਝ ਲੱਗੀ।
ਗੱਡੀ ਸਾਈਡ ਤੇ
ਬਸ ਮੈਂ ਗੱਡੀ ਮਾੜੀ ਜਿਹੀ ਸਾਈਡ ਤੋਂ ਦੇਖੀ ਆ, ਮੈਂ ਤਾਂ ਸੋਚਿਆ ਸੀ ਕੱਟ ਮਾਰ ਕੇ ਲੰਘ ਜੂਗੀ, ਮੈਨੂੰ ਨਹੀਂ ਪਤਾ ਸੀ ਕੀ ਹੋਏਗਾ। ਬੰਦੇ ਨੂੰ ਪਤਾ ਥੋੜ੍ਹੀ ਹੁੰਦਾ ਜੀ।
ਬਾਕੀ ਬਚਾਅ ਬਾਕੀ ਸਾਰਾ ਦਾ।
ਆ ਮੇਰੇ ਤਾਂ ਮਾੜੀ ਮੋਟੀ ਖਰੋਂਚ ਆ, ਉਹ ਮੁੰਡੇ ਦੇ ਹੱਥ 'ਤੇ ਸੱਟ ਲੱਗੀ, ਮੈਡਮ ਦੇ ਸਿਰ 'ਚ ਆ, ਉਹ ਕਿੰਨੀ ਆ ਉਹ ਤਾਂ ਡਾਕਟਰ ਹੀ ਦੱਸੂਗਾ ਜੀ, ਮੈਨੂੰ ਨਹੀਂ ਪਤਾ ਜੀ।